ਸਾਡੇ ਕੋਲੇ ਓਸ਼ਪਣੇ ਤੋਂ ਬਿਨਾਂ ਕੁਝ ਨਹੀਂ ਰਹਿ ਗਿਆ। ਸਾਰਾ ਦਿਨ ਅਸਲਾ, ਅਸਲਾ, ਅਸਲਾ। ਪਤਾ ਨਹੀਂ ਅਸਲੇ ਦਾ ਅਸੀਂ ਕੀ ਕਰਨਾ। ਨਾਲੇ ਕਿਤੇ ਵੀ ਤੁਹਾਨੂੰ ਇਦਾਂ ਦੀ ਜਗ੍ਹਾ ਤੇ ਕੰਮ ਨਹੀਂ ਆਉਂਦਾ ਵੀ ਤੁਸੀਂ ਇਹਦਾ ਕੋਈ ਫਾਇਦਾ ਲੈ ਸਕੋ, ਠੀਕ ਹੈ ਨਾ? ਇਹਦਾ ਜਿੱਥੇ ਕੰਮ ਆਊਗਾ, ਤੁਹਾਨੂੰ ਮਰਵਾਉਣ ਦੇ ਕੰਮ ਹੀ ਆਊਗਾ। ਪਹਿਲਾਂ ਤਾਂ ਬੰਦਾ ਅੱਕਿਆ ਹੋਇਆ ਆਪ ਹੀ ਮਾਰ ਲੈਂਦਾ, ਜੇ ਕਿਸੇ ਦੇ ਮਾਰੋਗੇ ਤਾਂ ਤੁਸੀਂ ਮਾਰੇ ਜਾਓਗੇ। ਅਸਲ ਦੇ ਵਿੱਚ ਇਹ ਅਸਲਾ ਬਣਿਆ ਸੀਗਾ ਉਹਨਾਂ ਲੋਕਾਂ ਲਈ ਜਿਹੜੇ ਲੋਕ ਬਿਜ਼ਨਸਮੈਨ ਨੇ, ਕੋਈ ਖੇਤਾਂ 'ਚ ਘਰ ਰਹਿ ਪਾਇਆ ਹੋਇਆ ਕਿਸੇ ਨਾਲ, ਹਨਾ, ਜਾਂ ਕੋਈ ਬਾਹਰ ਅੰਦਰ ਜ਼ਿਆਦਾਤਰ ਫਿਰਦਾ ਰਹਿੰਦਾ ਹੈ ਨਾ, ਵੀ ਯਾਰ ਮੇਰੀ ਕਿਸੇ ਨਾਲ ਦੁਸ਼ਮਣੀ ਹੈ ਜਾਂ ਇਦਾਂ ਉਦਾਂ, ਮੰਨ ਲਓ ਵੀ ਉਹਨਾਂ ਲਈ ਬਣਿਆ। ਹੁਣ ਤਾਂ ਹਰੇਕ ਬੰਦਾ ਸ਼ੋਸ਼ਪਣੇ 'ਚ ਯਾਰ, ਬਈ ਵਾਹ ਮੇਰੀ ਬੱਲੇ ਬੱਲੇ ਆ ਲੱਗੂ, ਇਹਨੇ ਰਿਵਾਲਵਰ ਟੰਗਿਆ, ਪਿਸਟਲ ਟੰਗਿਆ, ਇਹ ਨਹੀਂ ਪਤਾ ਇਹਦਾ ਖਮਿਆਜਾ ਭੁਗਤਣਾ ਕਿੰਨਾ ਮਹਿੰਗਾ, ਠੀਕ ਹੈ ਨਾ? ਕੱਲ ਪਰਸੋਂ ਦੀ ਗੱਲ ਖਬਰ ਹੈ ਜਿਹੜੀ ਤਰਨਤਾਰਨ ਇੱਕ ਕੁੜੀ ਨੇ ਕੁੜੀ ਮਾਰਤੀ ਮੁੰਡੇ ਨੇ ਨਾ, ਕੀ ਦੱਸੋ, ਸਕੂਲ ਦੇ ਵਿੱਚ ਅਸਲਾ ਲੈ ਗਿਆ, ਹਨਾ। ਸਭ ਤੋਂ ਵੱਡੀ ਗੱਲ ਕੀ ਹੈ, ਜੇ ਸਾਡਾ ਅਸਲਾ ਬਣਾ ਦੋਗੇ ਠੀਕ ਹੈ ਜੀ। ਸਾਡੇ ਲੋਕਾਂ ਦੇ ਸਭ ਤੋਂ ਵੱਡੀ ਧੌਂਸ ਹੈ ਕਿਸੇ ਵੀ ਕੰਮ ਨੂੰ ਲੈ ਕੇ, ਉਹ ਹੈਗੀ ਆ ਰਾਜਨੀਤਿਕ ਧੌਂਸ, ਠੀਕ ਹੈ, ਜਾਂ ਸਰਪੰਚੀ ਪੰਚੀ ਦਾ ਵੋਟਾਂ ਨੇ, ਕੋਈ ਗੱਲ ਨਹੀਂ ਬਾਈ, ਤੈਨੂੰ ਵੋਟਾਂ ਵੀ ਦੇਖਾਂਗੇ, ਸਾਡਾ ਤਾਂ ਲਾਇਸੈਂਸ ਨਹੀਂ ਬਣਾਇਆ, ਸਾਡਾ ਤਾਂ ਅਸਲਾ ਨਹੀਂ ਬਣਾਇਆ, ਹਨਾ। ਜੇ ਲੀਡਰਾਂ ਨੂੰ ਜਾ ਕੇ ਸਾਡੀਆਂ ਇਹੀ ਗੱਲਾਂ ਹੁੰਦੀਆਂ ਨੇ, ਠੀਕ ਹੈ ਨਾ? ਸਾਡੇ ਹਿੰਦੁਸਤਾਨ ਦੇ ਤਾਂ ਕੰਮ ਇਹੀ ਰਹਿ ਗਿਆ, ਜੇ ਲਾਇਸੈਂਸ ਬਣਾਦਾ ਤਾਂ ਅਸੀਂ ਵੋਟਾਂ ਪਾ ਦਾਂਗੇ, ਨਹੀਂ ਬਣਾਓਗੇ ਤਾਂ ਵੋਟਾਂ ਨਹੀਂ ਪਾਉਂਦੇ, ਠੀਕ ਹੈ ਨਾ? ਅਸਲ ਦੇ ਵਿੱਚ ਇਹਦੇ ਵਿੱਚ ਇਹ ਹੈ ਨਾ, ਇਸ ਦੇ ਚੀਜ਼ ਦੇ ਵਿੱਚ ਇੱਕ ਇਹ ਗੱਲ ਹੋਣੀ ਚਾਹੀਦੀ ਹੈ ਵੀ ਪੰਜਾਬ ਸਰਕਾਰ ਵੱਲੋਂ ਪੱਕੀ ਦੇ ਤੇ ਲੱਖ ਸਵਾ ਲੱਖ ਦੀ ਪਰਚੀ ਤੇ ਇੱਕ ਪੱਕਾ ਨੋਟੀਫਿਕੇਸ਼ਨ ਹੋਣਾ ਚਾਹੀਦਾ ਵੀ ਚਾਲੀ ਆਪਣੇ ਚਾਲੀ ਜਾਂ ਪੰਤਾਲੀ ਸਾਲ ਕੋਈ ਏਜ ਬੰਨਣੀ ਚਾਹੀਦੀ ਆ, ਠੀਕ ਹੈ ਨਾ? ਅਸਲ ਦੇ ਵਿੱਚ ਇਹ ਲਾਇਸੈਂਸ ਦਾ ਗਲਤ ਇਸਤੇਮਾਲ ਹੋ ਰਿਹਾ ਹੈ ਨਾ। ਹਰੇਕ ਬੰਦਾ ਉਸਪਣੇ ਲਈ ਲਾਇਸੈਂਸ ਲੈ ਜਾਂਦਾ ਹੈ। ਨਾਲੇ ਪਤਾ ਹੈ ਜਦੋਂ ਕੋਈ ਗਲਤ ਕੰਮ ਹੋ ਜਾਂਦਾ, ਉਹਨਾਂ ਲੀਡਰਾਂ ਕੋਲ ਹੀ ਤੁਸੀਂ ਫੇਰ ਆਉਂਦੇ ਜਿਨ੍ਹਾਂ ਤੁਹਾਡੇ ਲਾਇਸੈਂਸ ਬਣਾਏ ਹੁੰਦੇ ਨੇ, ਕਿਉਂਕਿ ਯਾਰ ਲੀਡਰਾਂ ਦੀਆਂ ਤਾਂ ਹੁਣ ਮਜਬੂਰੀਆਂ ਨੇ, ਠੀਕ ਹੈ ਨਾ? ਫਿਰ ਤੁਸੀਂ ਧੌਂਸਾਂ ਦਿੰਦੇ ਨਾ ਵੋਟਾਂ ਦੀਆਂ, ਚਲੋ ਉਹਨਾਂ ਦਾ ਮੰਨ ਲਓ ਵੋਟ ਬੈਂਕ ਹੈ, ਜੇ ਤੁਹਾਡਾ ਲਾਇਸੈਂਸ ਬਣਾਤਾ ਫਿਰ ਤੁਸੀਂ ਗਲਤ ਕੰਮ ਕਰਦੇ ਹੋ, ਮੁੜ ਕੇ ਫੇਰ ਉਹਨਾਂ ਕੋਲੇ ਆਉਣੀ, ਸਰ ਮੇਰੇ ਤਾਂ ਵਿਆਹ 'ਚ ਗੋਲੀ ਚੱਲ ਗਈ ਜੀ, ਮੈਂ ਤਾਂ ਰਿਸ਼ਤੇਦਾਰੀ 'ਚ ਕਬਜ਼ੇ ਤੇ ਗਿਆ, ਮੇਰੇ ਉੱਥੋਂ ਗੋਲੀ ਚੱਲ ਗਈ ਜੀ, ਮੈਂ ਫਲਾਣੀ ਜਗ੍ਹਾ ਤੇ ਗਈ ਉੱਥੇ ਗੋਲੀ ਚੱਲ ਗਈ ਜੀ, ਠੀਕ ਹੈ ਨਾ? ਫਿਰ ਜੇ ਤੁਸੀਂ ਲੈ ਲਿਆ ਬਾਈ, ਹੁਣ ਇਹਨੂੰ ਸੰਘੇੜੋ, ਜੇ ਚਲਾਤੀਆਂ ਫਿਰ ਉਹ ਤਾਂ ਤੁਸੀਂ ਫੁਕਰੀਆਂ ਮਾਰ ਦਿੰਦੇ ਆ ਵੀ ਜੱਟ ਫਾਇਰ ਕਰਦਾ, ਫਲਾਣਾ ਕਰਦਾ, ਫਿਰ ਭੁਗਤੋ ਸਾਰਾ ਕੁਝ। ਅਸਲ ਦੇ ਵਿੱਚ ਇੱਕ ਸਾਡਾ ਨਾ ਜਿਹੜਾ ਹਿੰਦੁਸਤਾਨ ਦਾ, ਸਾਡੀ ਨੌਜਵਾਨੀ ਦਾ ਘਾਣ ਹੋ ਰਿਹਾ, ਠੀਕ ਹੈ ਨਾ? ਜੇ ਕਿਸੇ ਨੂੰ ਕੁਝ ਕਹਿ ਦਿੱਤਾ ਤਾਂ ਹੱਡ ਜਾਂ ਤਾਲੂ ਇਹ ਗੱਲ ਲੱਗਦੀ ਹੈ, ਠੀਕ ਆ, ਕੋਈ ਗੱਲ ਨਹੀਂ ਬਾਈ, ਦੇਖਾਂਗੇ ਫੇਰ ਦੇਖ ਲਾਂਗੇ। ਨਾਲੇ ਇਹ ਨਹੀਂ ਪਤਾ ਜੇਕਰ ਤੁਹਾਡੇ ਕੋਲੇ ਵੈਸੇ ਵੀ ਟੰਗਿਆ, ਕਿਸੇ ਨੂੰ ਸ਼ੌਂਕ ਹੈ, ਕਿਤੇ ਤੁਸੀਂ ਚਲੇ ਗਏ ਹਨਾ, ਉੱਥੇ ਕਿਸੇ ਨੇ ਤੁਹਾਡੇ ਟੰਗਿਆ ਅਸਲਾ ਦੇਖ ਲਿਆ, ਤੁਹਾਡੇ ਤੇ ਉਹਨੇ ਦਰਖਾਸਤ ਦਿੱਤੀ, ਤੁਰੇ ਫਿਰੋ, ਫਿਰ ਤੁਰੇ ਫਿਰੀ ਚੱਲਿਓ ਹਨਾ ਵੀ ਮੈਂ ਤਾਂ ਹੀ ਵੈਸੇ ਹੀ ਗਿਆ ਸੀਗਾ, ਕਿਉਂਕਿ ਅੱਜ ਕੱਲ੍ਹ ਦੁਸ਼ਮਣੀ ਤਾਂ ਤਕਰੀਬਨ ਹਰੇਕ ਨੇ ਬਣਾ ਰੱਖੀ ਹੈ। ਤੁਹਾਡੇ ਬੰਦੇ ਨੂੰ ਬਹਾਨਾ ਚਾਹੀਦਾ ਵੀ ਆ ਲੱਗੂਗਾ ਇਹਦੇ ਕੋਲ ਪਿਸਟਲ ਟੰਗਿਆ ਜੀ, ਇਹ ਬੰਦੂਕ ਲਈ ਫਿਰਦਾ ਸੀ, ਮੁੜ ਕੇ ਤੁਰੇ ਫਿਰੀ ਚੱਲੋ, ਫਿਰ ਐਸਐਸਪੀ ਦਫ਼ਤਰ, ਡੀਸੀ ਦਫ਼ਤਰ ਵੀ ਨਾ ਜੀ ਸਾਡੇ ਗਲਤ ਹੋ ਗਿਆ, ਫੇਰ ਮੁੜ ਕੇ ਤੁਸੀਂ ਲੀਡਰਾਂ ਕੋਲੇ ਆਉਣਾ, ਤੁਹਾਡੇ ਹਲਕੇ ਦੇ ਐਮਐਲਏ ਮੰਤਰੀ ਕੋਲੇ ਆਉਣਾ ਵੀ ਸਾਡੇ ਤੇ ਗਲਤ ਪਰਚਾ ਹੋ ਗਿਆ। ਇਸ ਕਰਕੇ ਨਾ ਹੀ ਪੰਗੇ ਲਓ ਯਾਰ, ਜਦੋਂ ਸਾਹਮਣੇ ਇੰਨਾ ਰੱਖਣਾ ਤੁਹਾਨੂੰ ਘਾਟੇ 'ਚ ਲੈ ਕੇ ਜਾਂਦਾ, ਕਰਨਾ ਕੀ ਹੈ? ਇਹ ਤਾਂ ਬਣਿਆ ਬਿਜ਼ਨਸਮੈਨ ਬੰਦਿਆਂ ਵਾਸਤੇ, ਠੀਕ ਹੈ, ਜਿਹੜੇ ਬਾਹਰ ਅੰਦਰ ਰਹਿੰਦੇ ਨੇ ਚੌਵੀ ਘੰਟੇ, ਜਿਨ੍ਹਾਂ ਇੰਡਸਟਰੀਆਂ ਲੱਗੇ ਨੇ, ਵੱਡੇ ਵੱਡੇ ਸ਼ਾਹੂਕਾਰ ਲੋਕ ਨੇ ਜਿਨ੍ਹਾਂ ਨੂੰ ਲੋੜ ਹੈ। ਤੁਸੀਂ ਤਾਂ ਕੀ ਹੈ, ਜੇ ਲੜ ਪਏ ਕਿਸੇ ਨਾਲ, ਪਾਣੀ ਵੀ ਉੱਥੇ ਲੜ ਪਏ, ਵੱਟ ਪਏ ਲੜ ਪਏ ਤਾਂ ਤੁਸੀਂ ਗੋਲੀ ਮਾਰ ਦੇਣੀ ਹੈ, ਕਿਸੇ ਵਿਆਹ ਚੱਲ ਕੇ ਤਾਂ ਤੁਸੀਂ ਗੋਲੀ ਮਾਰ ਦੇਣੀ ਹੈ, ਕਿਤੇ ਕੋਈ ਕਿਸੇ ਨੇ ਗਲਤ ਉਲਟਾ ਫੁਲਟਾ ਗਾਣਾ ਲਵਾਤਾ ਤਾਂ ਤੁਸੀਂ ਗੋਲੀ ਮਾਰ ਦੇਣੀ ਹੈ। ਸੋ ਮੇਰੀ ਸਾਰਿਆਂ ਨੂੰ ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਇਹ ਤੋਂ ਬਚ ਜਾਓ ਜਿੰਨਾ ਬਚਿਆ ਜਾਂਦਾ, ਨਹੀਂ ਤਾਂ ਸਾਡਾ ਜਿਹੜਾ ਹਿੰਦੁਸਤਾਨ ਦਾ ਬੇੜਾ ਬਹੁਤ ਛੇਤੀ ਗਰਕ ਹੋ ਜਾਊਗਾ। ਸਾਡੀ ਜਿਹੜੀ ਨੌਜਵਾਨੀ ਪੀੜ੍ਹੀ ਹੈ ਨਾ, ਸਾਰੀ ਚੀਜ਼ ਇਹ ਇਹਦੇ ਵਿੱਚ ਵੜ ਗਈ, ਹਰੇਕ ਬੰਦਾ ਉਸ ਚ ਵੜ ਗਿਆ। ਹੱਥ ਬੰਨ੍ਹ ਕੇ ਬੇਨਤੀ ਹੈ ਬਾਈ, ਬੇਨਤੀ ਹੈ, ਬਚ ਜਾਓ ਇਹ ਤੋਂ ਬਚ ਹੁੰਦਾ ਤਾਂ।